ਵੀਹ ਤਰੀਕ ਨੂੰ ਵੋਟਾਂ ਪੈਣੀਆਂ, ਕਿਹਦਾ ਮਾਹੌਲ ਲੱਗਣ ਡਿਆ?
ਮਾਹੌਲ ਤੇ ਵੇਖੋ ਜੀ ਕਾਂਗਰਸ ਦਾ ਹੀ ਆ।
ਕਿਹਦੀ ਹਵਾ ਲੱਗਣ ਦੀ ਡੇਰਾ ਬਾਬਾ ਨਾਨਕ?
ਤੇ ਰੰਧਾਵਾ ਸਾਹਿਬ ਦੀ।
ਇਹ ਦੋਵੇਂ ਰੰਧਾਵੇ ਆ, ਕਿਹੜੇ ਰੰਧਾਵੇ ਦੀ ਗੱਲ ਕਰਦੇ ਤੇ?
ਹਾਂ, ਧਾਰੋ ਵਾਲੇ।
ਕਿਹਦਾ ਜ਼ੋਰ ਆ?
ਆਮ ਆਦਮੀ ਪਾਰਟੀ।
ਵੋਟਾਂ ਦਾ ਕਿਹਦਾ ਮਾਹੌਲ ਆ?
ਵੋਟਾਂ ਦਾ ਮਾਹੌਲ ਕਾਂਗਰਸ ਦਾ ਜੀ।
ਜਿੱਤੇਗਾ ਕਿਹੜਾ?
ਹਾਂਜੀ, ਇਹਦਾ ਹੁਣ ਵੇਖੋ, ਹੁਣ ਸਮਾਂ ਆਏਗਾ।
ਹਲਕਾ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਕੁਝ ਹੀ ਦਿਨ ਬਚੇ ਤੇ ਹੁਣ ਸਾਰੀਆਂ ਹੀ ਵੱਖ-ਵੱਖ ਸਿਆਸੀ ਪਾਰਟੀਆਂ ਜੋ ਕਿ ਆਪਣੀ ਜਿੱਤ ਲਈ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ ਅਤੇ ਹਰ ਦਿਨ ਅ, ਜਿਹੜੇ ਸਿਆਸੀ ਸਮੀਕਰਨ ਨੇ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਨੂੰ ਲੈ ਕੇ ਉਹ ਬਦਲ ਰਹੇ ਨੇ। ਇਸ ਵੇਲੇ ਆਪਾਂ ਮੌਜੂਦ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਛੇ ਪਿੰਡ ਤੇ ਛੋਟੇ ਕਸਬੇ ਸ਼ਿਕਾਰ ਦੇ ਅੱਡੇ ਵਿਖੇ। ਇੱਥੇ ਵੱਖ-ਵੱਖ ਲੋਕਾਂ ਦੀ ਅ, ਰਾਏ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਰੁਝਾਨ ਕਿਸ ਤਰਫ ਹੈ। ਅ, ਵੀਹ ਤਰੀਕ ਨੂੰ ਡੇਰਾ ਬਾਬਾ ਨਾਨਕ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ। ਇਹ ਕਿਸ ਤਰ੍ਹਾਂ ਦਾ ਮੈਚ ਹੈ ਜੀ?
ਮੈਚ ਵੇਖੋ ਜੀ, ਜਦੋਂ ਰੇਸ ਲੱਗਦੀ ਆ ਸਾਰੇ ਜ਼ੋਰ ਲਾਉਂਦੇ ਆ ਕਿ ਮੈਂ ਇਹਨੂੰ ਵਿਨ ਕਰਾਂ। ਜਿੱਤਾਂ।
ਬਿਲਕੁਲ ਜੀ, ਬਿਲਕੁਲ। ਹਰ ਕੋਈ ਜਿੱਤਣ ਲਈ ਖਲੋਤਾ।
ਹਾਂਜੀ ਜੀ, ਬਾਕੀ ਮੈਂ ਤਾਂ ਚਾਹਾਂਗਾ ਸਾਹਿਬ ਹੱਥ ਵਡਿਆਈ ਹੈ ਜਿਸ ਭਾਵ ਦਿਸਦੇ, ਜਿਹਨੂੰ ਹੁਣ ਮਾਣ ਦੇਵੇਗਾ, ਸਿਹਰਾ ਦੇਵੇਗਾ, ਉਹਨੂੰ ਮਿਲਣਾ ਜੀ।
ਜਿੱਤ ਕਿਹਦੀ ਲੱਗਣ ਦੀ?
ਪਤਾ ਨਹੀਂ ਲੱਗਦਾ ਜੀ ਲੋਕਾਂ ਦਾ।
ਹੂੰ
ਠੀਕ ਹੈ ਜੀ, ਮਾਹੌਲ ਸਾਰਾ ਸਾਰਿਆਂ ਦਾ ਚੰਗਾ ਹੀ ਲੱਗਦਾ। ਬਾਕੀ ਉਹੀ ਗੱਲ ਹੈ ਕਿ ਇੱਕ ਨੇ ਜਿੱਤਣਾ।
ਸ਼ਿਕ- ਸ਼ਿਕਾਰ ਅੱਡੇ 'ਚ ਕਿਹਦਾ ਮਾਹੌਲ ਹੈ?
ਠੀਕ ਠਾਕ ਵੇਖੋ, ਚੁੱਪਚਾਪ ਹੈ।
ਕਿਸ ਤਰ੍ਹਾਂ ਦਾ ਮਾਹੌਲ ਲੱਗਣ ਡਿਆ ਜੀ?
ਇਹ ਚੁੱਪਚਾਪ ਚੱਲਣ ਦੀ ਦੀ ਗੱਲ ਹੈ, ਕੋਈ ਮਾਹੌਲ
ਨਹੀਂ, ਕਿਸੇ ਦੀ ਤੇ ਹਵਾ ਹੋਏਗੀ।
ਇਹਦੇ ਬਾਰੇ ਤੇ ਕੋਈ ਜਾਣਕਾਰੀ ਨਹੀਂ।
ਹਾਂਜੀ ਭਾਈ, ਕਿਸ ਤਰ੍ਹਾਂ ਦਾ ਮਾਹੌਲ ਲੱਗਣ ਡਿਆ?
ਵੇਖੋ ਜੀ, ਜਿਹੜਾ ਬੰਦਾ ਕੰਮ ਸਹੀ ਕਰੇਗਾ ਮਾਹੌਲ ਉਹਦਾ ਹੀ ਹੈ।
ਪਿਛਲੇ ਢਾਈ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੋਈ, ਤੁਹਾਨੂੰ ਕੀ ਲੱਗਾ ਕਿਸ ਤਰ੍ਹਾਂ ਦੇ ਕੰਮ ਹੋਏ ਉਹਨਾਂ ਦੇ?
ਬਹੁਤ ਵਧੀਆ।
ਉਸ ਤੋਂ ਪਿਛਲੇ ਪੰਜ ਸਾਲ ਕਾਂਗਰਸ ਦੀ ਸਰਕਾਰ ਰਹੀ, ਉਹਨਾਂ ਦੇ ਕੰਮ ਕਿਸ ਤਰ੍ਹਾਂ ਦੇ ਰਹੇ?
ਉਹ ਵੀ ਠੀਕ ਹੈ, ਆਪਣੇ ਟਾਈਮ ਸਮੇਂ ਕਰ ਗਏ ਆ, ਵਧੀਆ ਕੀਤਾ।
ਹੁਣ ਇੱਥੇ ਕੁੰਡੀਆਂ ਦੇ ਸਿੰਘ ਫਸੇ ਆ ਹਲੇ, ਆਮ ਆਦਮੀ ਪਾਰਟੀ, ਕਾਂਗਰਸ, ਚਲੋ ਰਵੀਕਰਨ ਵੀ ਇੱਥੇ ਲੜਾਈ ਲੜ ਰਹੇ ਆ। ਅਹ ਕਿਹਦਾ ਜ਼ੋਰ ਲੱਗਣ ਡਿਆ?
ਦੋਨਾਂ ਪਾਰਟੀਆਂ ਦਾ ਜ਼ੋਰ ਹੈ।
ਜਿੱਤੇਗਾ ਕਿਹੜਾ?
ਇਹ ਤੁਹਾਨੂੰ ਸਮਾਂ ਹੀ ਦੱਸ।
ਮਾਹੌਲ ਆ ਸੁ- ਸੁ- ਸੁਖਜਿੰਦਰ ਸਿੰਘ ਦਾ ਮਾਹੌਲ ਆ।
ਤੇ ਆਮ ਆਦਮੀ ਵਾਲੇ ਵੀ ਖੜੇ ਆ।
ਨਾ, ਆਮ ਆਦਮੀ ਵਾਲਿਆਂ ਦੇ ਜਿਹੜੇ ਬੰਦੇ ਲੋਕੀ ਸੁਖਜਿੰਦਰ ਸਿੰਘ ਨੇ ਰਿਹਾਈ ਉਹ ਵੀ ਕਰ ਛੱਡੇ ਸੀ।
ਅੱਛਾ।
ਹਾਂ, ਇਸ ਕਰਕੇ ਮਾੜੀ ਹੈ ਪਾਰਟੀ, ਬਹੁਤ ਜ਼ਿਆਦਾ ਮਾੜੀ ਹੈ।
ਤੇ- ਤੇ ਸੁਖਜਿੰਦਰ ਰੰਧਾਵਾ ਕਿਤਨਾ ਚੰਗਾ ਵਾ?
ਬਹੁਤ ਚੰਗਾ ਵਾ, ਬਹੁਤ।
ਕਿਵੇਂ, ਉਹਨੇ ਕਿਹੜੇ ਕੰਮ ਕਰਦੇ ਚੰਗਾ?
ਬਹੁਤ ਬਹੁਤ ਕੰਮ ਕੀਤੇ, ਬਹੁਤ ਜ਼ਿਆਦਾ। ਉਹਦੇ ਉਹਦੇ ਪਿਓ ਨੇ ਵੀ ਬਹੁਤ ਜ਼ਿਆਦਾ ਕੰਮ ਕੀਤੇ, ਇਹਨੇ ਬੜੇ ਕੀਤੇ।
ਹੁਣ ਉਹਦੀ ਘਰ ਦੀ ਇਲੈਕਸ਼ਨ ਲੜ ਰਹੀ।
ਹਾਂ, ਬਿਲਕੁਲ ਕਾਮਯਾਬ ਹੋਏਗੀ।
ਕਿਹਦਾ ਜ਼ੋਰ ਆ?
ਵੇਖੋ, ਜ਼ੋਰ ਦੋਵਾਂ ਪਾਰਟੀਆਂ ਦਾ ਬੜਾ ਜੇ।
ਜਿੱਤੇਗਾ ਕੌਣ?
ਵੇਖੋ ਹੁਣ ਕਿਹੜਾ ਜਿੱਤਦਾ।
ਨਹੀਂ, ਉਹ ਤੇ ਵੇਖੋ, ਤੁਹਾਡਾ ਮਨ, ਤੁਹਾਡਾ ਦਿਲ ਦਿਮਾਗ ਕੀ ਕਹਿੰਦਾ, ਕੌਣ ਜਿੱਤੇਗਾ?
ਹਮੇਸ਼ਾ ਰੰਧਾਵਾ ਜੱਜੂ।
ਕਿਹੜਾ ਰੰਧਾਵਾ?
ਇਹੋ ਸਾਂ ਜੇ ਜੇ ਨਸਾਂ ਧਾਰੋਵਾਲ।
ਕਿਹੜਾ ਨਾ ਵੋਟਾਂ ਦਾ ਕਿਹਦਾ ਮਾਹੌਲ ਆ?
ਹਾਂਜੀ, ਆਪਣਾ ਵੋਟਾਂ ਦਾ ਕਾਂਗਰਸ ਦਾ ਜੀ।
ਵੋਟਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਚੱਲਣ ਡਿਆ ਵੋਟਾਂ ਦਾ ਡੇਰਾ ਬਾਬਾ ਨਾਨਕ ਚੋਂ?
ਬਹੁਤ ਵਧੀਆ ਚੱਲ ਰਿਹਾ।
ਕਿਹਦਾ ਜ਼ੋਰ ਆ?
ਆਮ ਆਦਮੀ ਪਾਰਟੀ।
ਕਿਉਂ, ਕੀ ਕੀ ਕਾਰਨ ਆ ਵੀ ਆਮ ਆਦਮੀ ਦਾ ਜ਼ੋਰ ਆ, ਕਾਂਗਰਸ ਦਾ ਨਹੀਂ ਆ?
ਕਈ ਸਾਲਾਂ ਤੋਂ ਬਣਦੀ ਆ ਰਹੀ ਆ ਕਾਂਗਰਸ, ਹੁਣ ਬਦਲਾਅ ਚਾਹੀਦਾ ਹੋਰ, ਇਸ ਕਰਕੇ ਆਪਾਂ ਉਹਨਾਂ ਨੂੰ ਚੁਣਿਆ।
ਇਹ ਕਿਹੜਾ ਪਿੰਡ ਆਪਣਾ?
ਪਿੰਡ ਬਰਿਆਲ।
ਬਰਿਆਲ।
ਹਾਂਜੀ, ਅਰਸੀ।
ਪਿੰਡ 'ਚ ਪਿੰਡ 'ਚ ਕਿੱਦਾਂ ਜ਼ੋਰ ਆ?
ਪਿੰਡ ਚ ਆਮ ਆਦਮੀ।
ਹਾਂਜੀ ਭਾਜੀ, ਸਤਿ ਸ੍ਰੀ
ਕਿੱਦਾਂ ਸਾ ਵੋਟਾਂ ਦਾ ਕਿਹਦਾ ਮਾਹੌਲ ਆ?
ਰੰਧਾਵੇ ਦਾ।
ਕਿਹੜੇ ਦਾ?
ਸੁਖਜਿੰਦਰ ਸਿੰਘ ਦਾ।
ਕਿਹੜਾ ਪਿੰਡ ਜੇ?
ਚਾਕਾਂ ਵਾਲੀ।
ਚਾਕਾਂ ਵਾਲੀ ਜੀ ਕਿਹਦਾ ਜ਼ੋਰ ਆ?
ਅਹ ਇਹਦਾ ਹੀ, ਕਾਂਗਰਸ ਦਾ ਹੀ।
ਇਹ ਕਿਹੜੇ ਕੰਮ ਕਰਾਤੇ ਉਹਨੇ?
ਬੰਦਾ ਹੀ ਉਹਨੇ ਨਹੀਂ ਭੱਠੇ ਵਾਲੀ ਨਹੀਂ ਬਣਨਾ।
ਹੈ
ਨਾ, ਉਹਦਾ ਵਿਹਾਰ ਹੈ ਨਹੀਂ।
ਕੀ ਕੀਤਾ ਉਹਨੇ?
ਉਹਨੇ ਕੱਖ ਵੀ ਨਹੀਂ ਕੀਤਾ ਢਾਈਆਂ ਸਾਲਾਂ 'ਚ।
ਨਹੀਂ, ਵਿਹਾਰ ਮਤਲਬ ਕਿਉਂ ਨਹੀਂ ਉਹਦਾ ਵਿਹਾਰ?
ਕੰਮ ਨਹੀਂ ਕੀਤੇ ਲੋਕਾਂ ਨੇ।
ਤੁਹਾਡੇ ਪਿੰਡ ਵੀ ਨਹੀਂ ਕਰਾਏ?
ਨਾ, ਕੁੱਖ ਵੀ ਨਹੀਂ ਆਇਆ।
ਤੇ ਸੁਖਜਿੰਦਰ ਨੇ ਕੀ ਕੀ ਕਰਾਇਆ?
ਉਹਦਾ ਵਿਹਾਰ ਆ, ਉਹ ਲੀਡਰ ਤਕੜਾ, ਉਹਦੇ ਨੇ ਉਹ ਜਿੱਤਣਾ ਉਹਨੇ ਬੜੀ ਲੀਡਰ ਨਾਲ।
ਵੋਟਾਂ ਨੇ ਵੀਹ ਤਰੀਕ ਨੂੰ ਕਿਹਦਾ ਮਾਹੌਲ ਲੱਗਣ ਡਿਆ?
ਆਮ ਪਾਰਟੀ ਦਾ ਜੀ।
ਇਹ ਕਿਉਂ, ਕੀ ਕਿਹੜੇ ਕੰਮ ਕਰਾਏ ਵੀ ਲੋਕ ਉਹਨਾਂ ਦਾ ਮਾਹੌਲ ਲੱਗਣ ਡਿਆ?
ਆਮ ਪਾਰਟੀ ਨੇ ਵਧੀਆ ਕੰਮ ਕੀਤੇ ਨੇ ਹੈਗੇ, ਇੱਕ ਬਿਜਲੀ ਮਾਫ ਕੀਤੀ ਹੈਗੀ ਆ, ਹੋਰ ਵੀ ਕਾਫੀ ਸਹੂਲਤਾਂ ਮਿਲੀਆਂ ਨੇ, ਨੌਕਰੀਆਂ ਵਗੈਰਾ ਮਿਲੀਆਂ ਨੇ।
ਤੇ ਕਾਂਗਰਸ?
ਕਾਂਗਰਸ ਦਾ ਠੀਕ ਠੀਕ ਹੀ ਆ ਵੈਸੇ, ਕਾਂਗਰਸ ਦਾ ਵੀ ਆ, ਪਰ ਆਮ ਪਾਰਟੀ ਦਾ ਜ਼ਿਆਦਾ ਮਾਹੌਲ ਲੱਗਣ ਡਿਆ ਵਾ।
ਕਿਹਦਾ ਮਾਹੌਲ ਲੱਗਣ ਡਿਆ?
ਮਾਹੌਲ ਤੇ ਅਰਕਾ ਸਾਂਝਾ ਜਿਹਾ ਹੀ ਲੱਗਣ ਡਿਆ, ਕੋਈ ਪਤਾ ਨਹੀਂ ਲੱਗਣ ਡਿਆ।
ਜਿੱਤਣਾ ਦੇਖਣੇ ਆ, ਹਵਾ ਕਿਹਦੀ ਆ?
ਹਵਾ ਤੇ ਰਵੀ ਦੀ ਜ਼ਿਆਦੀ ਆ, ਰੰਧਾਵੇ ਦੀ।
ਰੰਧਾਵਾ ਇੱਕ ਕਹੋ ਨਾ ਕਿ ਦੋਵੇਂ ਰੰਧਾਵੇ ਨੇ, ਗੁਰਦੀਪ ਆ, ਸੁਖਜਿੰਦਰ ਆ।
ਸੁਖਜਿੰਦਰ ਦੀ, ਸੁਖਜਿੰਦਰ ਦੀ।
ਸੁਖਜਿੰਦਰ। ਹਾਂਜੀ ਭਾਜੀ, ਕਿਹਦਾ ਮਾਹੌਲ ਹੈ?
ਸੁਖਜਿੰਦਰ ਰੰਧਾਵਾ ਦਾ ਜੀ।
ਹਾਂਜੀ।
ਰੰਧਾਵੇ ਦਾ ਹੀ ਹੈ ਜੀ।
ਕਿਹੜੇ ਰੰਧਾਵੇ ਦਾ?
ਦੋਵੇਂ ਹੀ ਬਰਾਬਰ ਹੀ ਚੱਲਣ ਡੇ ਤੇ ਸੁਖਜਿੰਦਰ ਰੰਧਾਵੇ ਦਾ ਜ਼ਿਆਦਾ, ਰੰਧਾਵੇ ਦਾ ਜ਼ਿਆਦਾ।
ਮਾਰ ਜੇਗਾ ਭਾਜੀ?
ਮਾਰੇਗਾ, ਮਾਰੇਗਾ, ਪੂਰੀ ਮਾਰੇਗਾ।
ਤੇ ਆਮ ਆਦਮੀ?
ਉਹ ਵੀ ਚਲੋ ਹੁਣ ਆਪਣਾ ਜ਼ੋਰ ਤੇ ਸਾਰੇ ਪਾਰਟੀਆਂ ਲਾਉਣ ਦੇ, ਤੁਹਾਨੂੰ ਪਤਾ ਹੀ।
ਭਾਜੀ, ਆਮ ਆਦਮੀ ਨੇ ਪਿਛਲੇ ਢਾਈ ਸਾਲਾਂ ਦੇ ਕੰਮਾਂ ਨੂੰ ਕਿਵੇਂ ਵੇਖਦੇ ਹੋ?
ਕੰਮ ਤੇ ਚਲੋ ਠੀਕ ਕੀਤੇ ਆ, ਪਰ ਆਪੋ ਆਪਣਾ ਇੱਥੇ ਇਹਨਾਂ ਦਾ ਸਿੱਕਾ ਜੰਮਿਆ।
ਅੱਛਾ, ਯਾਨੀ ਕਿ ਰੁਝਾਨ ਰੁਝਾਨ ਕਿਹਨਾਂ ਦਾ?
ਰੁਝਾਨ ਚ ਜ਼ਿਆਦਾ। ਰੁਝਾਨ ਤੇ ਕਾਂਗਰਸ ਦਾ ਹੀ ਹੈ ਜ਼ਿਆਦਾ। ਹਾਂ।
ਭਾਈ, ਤੁਸੀਂ ਤਿੰਨ ਪੰਜਾਂ ਸਾਲਾਂ ਦੇ ਕੰਮਾਂ ਦੇ ਢਾਈਆਂ ਨੂੰ ਕਿਵੇਂ ਵੇਖਦੇ ਦੋਵਾਂ ਦੇ?
ਇਹਨਾਂ ਕੋਲ ਤਾਂ ਕੋਈ ਕੰਮ ਹੋਇਆ ਨਹੀਂ। ਝੋਨਾ ਵੇਖ ਲਓ ਐਰਕਾ ਮੰਡੀਆਂ 'ਚ ਕਿੱਦਾਂ ਰੁਲਿਆ।
ਹੂੰ
ਝੋਨੇ ਤੋਂ ਹੀ ਲੋਕ ਡੇ ਐਰਕਾ ਦੱਸਣ ਵੀ ਕੀ ਕੰਮ ਹੋਣਾ, ਦੱਸੋ ਕੀ ਕਰੀਏ।
ਜੀ, ਇਹ ਨਾਰਾਜ਼ਗੀ ਕਾਫੀ।
ਹਾਂਜੀ ਹਾਂਜੀ।
ਭਾਜੀ, ਵੋਟਾਂ ਦਾ ਕਿਹਦਾ ਮਾਹੌਲ ਆ?
ਵੋਟਾਂ ਦਾ ਵੇਖੋ ਜੀ, ਬਰਾਬਰ ਹੀ ਚੱਲਣ ਡਿਆ ਕੰਮ।
ਹਵਾ ਕਿਹਦੀ ਜ਼ਿਆਦਾ, ਕਿਹੜੀ ਪਾਰਟੀ?
ਅਸੀਂ ਤੇ ਅਕਾਲੀ ਦਾ ਅਕਾਲੀ ਆ ਜੀ।
ਅਕਾਲੀ ਨੇ ਹੁਣ ਬਾਈਕਾਟ ਕਰਤਾ ਨਾ।
ਆਹੋ, ਅਕਾਲੀ ਦਲ ਦਾ।
ਪਰ ਹੁਣ ਹੁਣ- ਪਰ ਹੁਣ ਅ, ਅਕਾਲੀ ਦਲ ਨੂੰ ਫ੍ਰੀ ਆ, ਤੁਸੀਂ ਕਿੱਧਰ ਪਾਉਣੀ ਆ?
ਅਸੀਂ ਫਿਰ ਆਮ ਨੂੰ ਪਾਵਾਂਗੇ, ਹੋਰ ਕਿਹਨੂੰ ਪਾਉਣੀ ਆ?
ਠੀਕ।
ਕਾਂਗਰਸ ਨੂੰ ਅਸੀਂ ਵੋਟ ਪਾਉਣੀ ਨਹੀਂ।
ਕਿਹਦੀ ਹਵਾ ਲੱਗਣ ਦੀ ਡੇਰਾ ਬਾਬਾ ਨਾਨਕ?
ਇੱਥੇ ਰੰਧਾਵਾ ਸਾਹਿਬ ਦੀ।
ਇਹ ਦੋਵੇਂ ਰੰਧਾਵੇ ਆ, ਕਿਹੜੇ ਰੰਧਾਵੇ ਦੀ ਗੱਲ ਕਰਦੇ ਤੇ?
ਹਾਂ, ਧਾਰੋ ਵਾਲੇ।
ਧਾਰੋ ਵਾਲੀ ਦੀ, ਜਿਨ੍ਹਾਂ ਦੇ ਮਿਸੇਜ ਇਲੈਕਸ਼ਨ ਲੜ ਰਹੇ।
ਹਾਂਜੀ ਹਾਂਜੀ।
ਇਹ ਪਿਛਲੇ ਪੰਜ ਸਾਲ ਉਹਨਾਂ ਦੇ ਕੰਮ ਚੰਗੇ ਸੀ ਕਿ ਜਿਹੜੇ ਹੁਣ ਢਾਈ ਸਾਲ ਸਰਕਾਰ ਇਹਨਾਂ ਦੇ ਚੰਗੇ ਸੀ?
ਕੰਮ ਤੇ ਇਹਨਾਂ ਨੇ ਬਹੁਤ ਕੀਤੇ ਆ।
ਅੱਛਾ।
ਤੇ ਦੂਜੀ ਪਾਰਟੀ ਮੈਂ ਬਾਹਰ ਆ, ਮੈਂ ਹੁਣ ਹੀ ਆਇਆ ਇੱਥੇ, ਹੁਣ ਦੋ ਕੁ ਮਹੀਨੇ ਹੋਏ ਆਇਆ।
ਜ਼ੋਰ ਕਿਹਦਾ?
ਜ਼ੋਰ ਤੇ ਇਹ ਬਾਹਰ ਸੁਣੀਦਾ ਰੰਧਾਵਾ ਸਾਹਿਬ ਦਾ ਹੀ ਆ।
ਡੇਰਾ ਬਾਬਾ ਨਾਨਕ ਚ ਵੀਹ ਤਰੀਕ ਨੂੰ ਵੋਟਾਂ ਪੈਣ ਲੱਗੀਆਂ, ਅਹ ਕਿਹਦਾ ਮਾਹੌਲ ਹੈ ਇੱਥੇ?
ਮਾਹੌਲ ਤੇ ਸਾਰੀਆਂ ਪਾਰਟੀਆਂ ਦਾ ਚੱਲੀ ਜਾਂਦਾ ਜੀ, ਆਪੋ ਆਪਣਾ ਸਾਰੇ ਜ਼ੋਰ ਲਾਈ ਜਾਂਦੇ ਆ। ਬਾਕੀ ਵਿਕਾਸ ਦੇ ਹਿਸਾਬ ਨਾਲ ਜਿਹੜਾ ਬੰਦਾ ਸਾਫ਼ ਨਿਤਰੇਗਾ, ਉਹਦੇ ਪਿੱਛੇ ਲੋਕਾਂ ਨੇ ਕੰਮ ਕਰਨਾ ਹੈ।
ਪਿਛਲੇ ਪੰਜ ਸਾਲ ਲਾ ਲਓ ਤੇ ਉਹ ਸੁਖਜਿੰਦਰ ਸਿੰਘ ਰੰਧਾਵਾ ਦੀ ਸਰਕਾਰ ਸੀਗੀ, ਹੁਣ ਗੁਰਦੀਪ ਸਿੰਘ ਰੰਧਾਵੇ ਦੀ ਆ। ਇਹ ਕਿਹਦਾ ਲੱਗਦਾ ਮਾਹੌਲ?
ਨਹੀਂ, ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਬਥੇਰੇ ਕੰਮ ਕਰਾਏ ਜੇ, ਜੇ ਜਾਣੀਏ ਤੇ ਡਿਵੈਲਪਮੈਂਟ ਤੇ ਬਥੇਰੀ ਕਰਾਈ ਆ। ਵਧੀਆ ਆ, ਬੰਦੇ ਨਿੱਤਰਦੇ ਆ ਵਧੀਆ।
ਕੌਣ ਕੌਣ ਜਿੱਤੇਗਾ ਦੋਵਾਂ ਚੋਂ?
ਇਹ ਤੇ ਹੁਣ ਜ਼ੋਰ ਤੇ ਦੋਨਾਂ ਪਾਰਟੀਆਂ ਦਾ ਕਾਫੀ ਲੱਗਦਾ ਜੇ, ਵੇਖੋ ਹੁਣ ਕੀ
ਇਹ ਵੀਰ ਕਿੱਧਰ ਆ?
ਅਸੀਂ ਤੇ ਕਾਂਗਰਸ ਵਾਲੀ ਹਾਂ।
ਹਾਂਜੀ, ਤੁਸੀਂ ਕੌਣ ਜਿੱਤੇਗਾ?
ਅਸੀਂ ਤਾਂ ਕਾਂਗਰਸ ਵਾਲੇ।
ਕਿਹੜਾ ਪਿੰਡ ਜੇ?
ਪਿੰਡ ਡੇਰਾ ਬਾਬਾ ਨਾਨਕ।
ਵੋਟ- ਵੋਟਾਂ ਦਾ ਕਿਤਨਾ ਚੱਲਣ ਡਿਆ?
ਵੋਟਾਂ ਤਾਂ ਬਹੁਤ ਵਧੀਆ ਚੱਲਣ ਡਿਆ ਜੇ।
ਕਿਹੜਾ ਜਿੱਤੇਗਾ?
ਜਿੱਤਣ ਵਾਲਾ ਤਾਂ ਹੁਣ ਰੱਬ ਹੀ ਜਾਣਦਾ ਜੇ ਇਸ ਟਾਈਮ।
ਪਰ ਨਹੀਂ, ਜ- ਆਪਣੀ ਵੀ ਤੇ ਆਪ ਸੋਚ ਹੁੰਦੀ ਆ ਨਾ ਵੀ ਆਹ ਚੱਲਣ ਡਿਆ, ਮਾ- ਮਾਹੌਲ ਦਾ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦਾ ਮਾਹੌਲ ਚੱਲਣ ਡਿਆ।
ਦੁਨੀਆ ਤੁਹਾਨੂੰ ਤੁਸੀਂ ਸਾਰ ਸਵੇਰੇ ਫਿਰਦੇ ਜੇ, ਦੁਨੀਆ ਦਾ ਕੋਈ ਸਟੈਂਡ ਨਹੀਂ। ਜੇ ਮੰਤਰੀਆਂ ਦਾ ਸਟੈਂਡ ਨਹੀਂ ਤੇ ਦੁਨੀਆ ਦਾ ਵੀ ਕੋਈ ਸਟੈਂਡ ਨਹੀਂ।
ਬਿਲਕੁਲ ਬਿਲਕੁਲ। ਇੱ- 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 ਇੱਥੇ ਹਵਾ ਦਾ ਨਹੀਂ ਪਤਾ ਲੱਗਾ।
ਹਵਾ ਵੇਖੋ ਚਾਰ ਸਵੇਰੇ ਚੱਲਣ ਡਈ ਆ।
ਕਿਹਦੀ?
ਜਿੱਦਾਂ ਮੰਤਰੀ ਚਾਰ ਸਵੇਰੇ ਚੱਲਣ ਡੇ, ਇਦਾਂ ਦੁਨੀਆ ਚਾਰ ਸਵੇਰੇ ਚੱਲਣ ਡਈ ਆ।
ਪਰ ਜੇ ਤੇ ਇੱਕ ਦੀ ਹੋਣੀ ਆ।
ਉਹ ਤੇ ਹੁਣ ਮੌਕਾ ਹੀ ਦੱਸੂ, ਇਹ ਤਾਂ ਦੁਨੀਆ ਦੇ ਹੱਥ ਵਾਸਾ ਹੁਣ। ਹੁਣ ਤੁਸੀਂ ਚਾਰ ਸਫੇਰੇ ਮੀਡੀਆ ਘੁੰਮਣ ਡਿਆ।
ਭਰਾ ਕਿੱਧਰ ਆ?
ਵੇਖੋ, ਅਸੀਂ ਤੇ ਹੁਣ ਦੁਨੀਆ ਦਾ ਇਸ ਤਰ੍ਹਾਂ ਜਿੱਦਾਂ ਚੱਲਣ ਡਈ ਇਦਾਂ ਹੀ ਦੁਨੀਆ ਚੱਲਣ ਡਈ ਆ।
ਮੈਂ ਭਰਾ ਕਿੱਧਰ ਆ?
ਭਰਾ ਦਾ ਜੇ ਕੋਈ ਸਟੈਂਡ ਨਹੀਂ, ਜੇ ਦੁਨੀਆ ਦਾ ਸਟੈਂਡ ਨਹੀਂ ਤੇ ਭਰਾ ਦਾ ਕੋਈ ਸਟੈਂਡ ਨਹੀਂ।
ਆਪਣਾ ਵੀ ਕੋਈ ਸਟੈਂਡ ਨਹੀਂ?
ਨਹੀਂ, ਕੱਲੀ ਸਿੱਧੀ ਗੱਲ ਆ।
ਮੋਟਰਸਾਈਕਲ ਦਾ ਸਟੈਂਡ ਹੈਗਾ ਜੀ, ਮੋਟਰਸਾਈਕਲ ਦਾ ਹੈਗਾ ਸਟੈਂਡ।
ਮੋਟਰਸਾਈਕਲ ਦਾ ਸਟੈਂਡ ਹੈਗਾ, ਅਸੀਂ ਤੇ ਕਮਾਵਾਂਗੇ ਤੇ ਖਾਵਾਂਗੇ।
ਨਹੀਂ, ਮੈਂ ਅੱਜ ਕੱਲ ਮੋਟਰਸਾਈਕਲ ਦਾ ਸਟੈਂਡ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਕਿਹੜਾ ਪਿੰਡ ਆਪਣਾ?
ਸ਼ਿਕਾਰ ਮਾਛੀਆਂ।
ਇੱਥੇ ਵੋਟਾਂ ਦਾ ਕਿਹਦਾ ਮਾਹੌਲ ਆ?
ਇਹਦਾ ਹੀ ਹੋਰ ਜ਼ਿਆਦਾ ਜਿਹੜਾ ਘਰ ਵਾਲੇ ਦਾ ਜ਼ੋਰ ਜ਼ਿਆਦਾ ਹੀ ਆ।
ਅੱਛਾ।
ਹਾਂਜੀ, ਕਿਉਂਕਿ ਇੱਕ ਤਾਂ ਉੱਤੇ ਮੰਤਰੀ ਆ, ਇੱਕ ਹਾਂ, ਐਮਪੀ।
ਐਮਪੀ, ਐਮਪੀ।
ਇੱਕ ਪੁਰਾਣੇ ਮਤਲਬ ਆਪਣੇ ਡੈਡੀ ਤੋਂ ਚੱਲਣ ਡਿਆ ਵੀਹ ਤੀਹ ਚਾਲੀ ਸਾਲ ਤੋਂ।
ਹੂੰ ਹਵਾ ਇਹਦੀ।
ਬਾਕੀ ਬਾਕੀ ਹੁਣ ਲੋਕ ਇਹਦਾ ਪਤਾ ਨਹੀਂ ਜੇ ਲੱਗਦਾ ਹੈਗਾ।
ਵੋਟਾਂ ਦਾ ਕਿਸ ਤਰ੍ਹਾਂ ਚੱਲਣ ਡਿਆ?
ਵੋਟਾਂ ਦਾ ਠੀਕ ਹੈ ਸਰ ਚੱਲਣ ਡਿਆ। ਇੱਕ ਮਿੰਟ।
ਜਿੱਤ ਕਿਹਦੀ ਹੋਵੇਗੀ ਇੱਥੋਂ?
ਜਿੱਤ ਤੇ ਕਾਂਗਰਸ ਦੀ ਰਹਿਣੀ ਹੈ ਸੌ ਪਰਸੈਂਟ।
ਇਹ ਕੀ ਕਾਰਨ?
ਕਾਰਨ ਕਿਉਂਕਿ ਪਹਿਲਾਂ ਵੀ ਇਹੋ ਹੀ ਜਿੱਤਦਾਰੀ ਪਾਰਟੀ ਤੇ ਹੁਣ ਵੀ ਇਹੋ ਹੀ।
ਆਮ ਆਦਮੀ ਕਿਉਂ ਨਹੀਂ?
ਆਮ ਆਦਮੀ ਤੁਹਾਨੂੰ ਪਤਾ ਹੀ ਆ, ਕੋਈ ਕੰਮ ਦੇ ਕੋਈ ਚੰਗਾ ਹੋਇਆ ਨਹੀਂ।
ਹੂੰ ਕਿਸ ਤਰ੍ਹਾਂ ਦੇ ਕੰਮ ਚਾਹੁੰਦੇ ਸੀ?
ਨਹੀਂ ਹੋਇਆ ਹੀ ਨਹੀਂ। ਜਿੱਦਾਂ ਉਹ ਕਹਿੰਦੇ ਸੀ ਆਹ ਕਰਾਂਗੇ, ਨੌਕਰੀਆਂ ਦੇਵਾਂਗੇ, ਉਹ ਕਰਾਂਗੇ, ਜੇ ਕਰਾਂਗੇ।
ਭਗਵੰਤ ਮਾਨ ਦਾ ਮੈਂ ਸਤਵੰਜਾ ਹਜ਼ਾਰ ਨੌਕਰੀ ਦੇ ਦਿੱਤੀ।
ਕਿੱਥੇ ਦਿੱਤੀ? ਇੱਥੇ ਸਾਡੇ ਤੇ ਕੋਈ ਵੀ ਨਹੀਂ ਹੋਇਆ ਏਰੀਏ 'ਚ।
ਅੱਛਾ।
ਸਾਡੇ ਏਰੀਏ ਨਾ, ਕੋਈ ਏਰੀਆ ਨਹੀਂ।
ਕੋਈ ਨੌਕਰੀ ਨਹੀਂ
ਹਾਂ।
ਤੁਹਾਡਾ ਕਿਹੜਾ ਪਿੰਡ?
ਮੇਰਾ ਹਰੂਵਾਲ।
ਹਰੂਵਾਲ। ਹਰੂਵਾਲ ਪਿੰਡ 'ਚ ਮਿਲੀ ਨੌਕਰੀ ਕੋਈ?
ਨਾ, ਕਿਸੇ ਨੂੰ ਨੀ। ਨਾ, ਕਿਸੇ ਨੂੰ ਨਹੀਂ। ਆ ਲਾਗੇ ਚਾਗੇ ਨਹੀਂ ਆ, ਪੰਜਾਹ ਪਿੰਡਾਂ 'ਚ ਇਹੀ ਵਾਕਮ ਆ ਘੱਟ ਤੋਂ ਘੱਟ ਵੀ ਕਿਸੇ ਨੂੰ ਵੀ ਨਹੀਂ ਹੈਗੀ।
ਬਾਬਾ ਜੀ, ਵੋਟਾਂ ਦਾ ਕਿਹਦਾ ਜ਼ੋਰ ਆ?
ਠੀਕ ਆ, ਸਤਿ ਸ਼੍ਰੀ ਅਕਾਲ। ਹੈ ਵੋਟਾਂ ਦਾ ਹੁਣ ਕੋਈ ਪਤਾ ਨਹੀਂ ਲੱਗਣ ਡਿਆ, ਸਾਰੇ ਹਾਂ ਕਰੀ ਜਾਂਦੇ।
ਵੋਟਾਂ ਦਾ? ਇਹ ਤੁਹਾਡਾ ਮਨ ਕੀ ਆਂਦਾ, ਕਿਹੜਾ ਜਿੱਤੇਗਾ?
ਵੇਖੋ ਹੁਣ।
ਨਹੀਂ, ਤੁਹਾਡਾ ਦਿਲ ਕੀ ਆਂਦਾ?
ਵੇਖੋ, ਜੋ ਥਾਪੜਾ ਪਹਿਲੇ ਦਿਨ ਤੋਂ ਮਿਲ ਗਈ ਆ, ਉਹਨੂੰ ਮਿਲ ਗਈ ਆ।
ਕਿਹਨੂੰ?
ਅਸੀਂ ਤਾਂ ਮੈਂ ਆਪਣੀ ਪਾਰਟੀ ਨੂੰ ਕਹਿਣਾ।
ਕਿ- ਕਿਹੜੀ ਤੁਹਾਡੀ ਕਿਹੜੀ ਪਾਰਟੀ ਹੈਂ?
ਆਮ।
ਵੋਟਾਂ ਦਾ ਕਿਹਦਾ ਮਾਹੌਲ ਆ?
ਵੋਟਾਂ ਦਾ ਮਾਹੌਲ ਕਾਂਗਰਸ ਦਾ ਜੀ।
ਕਿਹੜਾ ਪਿੰਡ ਜੇ?
ਡੇਰਾ ਪਠਾਣਾ।
ਡੇਰਾ ਪਠਾਣਾ। ਕਿਉਂ ਕਾਂਗਰਸ ਦਾ ਵਾ ਤੇ ਕਿਉਂ ਆਮ ਆਦਮੀ ਦਾ ਨਹੀਂ ਆ?
ਇਹ ਆਮ ਆਦਮੀ ਪਾਰਟੀ ਦਾ ਇਹ ਨਹੀਂ ਪਤਾ, ਪਰ ਕਾਂਗਰਸ ਦਾ ਜੀ ਹੋਰ ਸਾਰੇ ਜ਼ਿਆਦਾ ਇੰਨੀ ਲੰਮਾ ਚੌੜਾ ਗਿਣਾਇਆ ਨਹੀਂ ਜਾਂਦਾ ਕੰਮ।
ਜਿਹੜਾ ਜਿਹੜਾ ਮਾਹੌਲ ਲੱਗਣ ਡਿਆ ਉਹ ਕਿਹਦਾ?
ਮਾਹੌਲ ਕਾਂਗਰਸ ਦਾ।
ਕਿਹਦਾ ਮਾਹੌਲ ਲੱਗਣ ਡਿਆ?
ਮਾਹੌਲ ਜੀ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਣ ਡਿਆ ਪੂਰਾ।
ਨਹੀਂ, ਇੱਥੇ ਡੇਰਾ ਬਾਬਾ ਨਾਨਕ ਚ ਹਵਾ ਕਿਹਦੀ ਆ?
ਇਹ ਹਵਾ ਦਾ ਜੇ ਕੋਈ ਪੱਕਾ ਨਹੀਂ ਕਹਿ ਸਕਦੇ ਐਵੇਂ।
ਨਹੀਂ, ਵੋਟਾਂ ਦੇ ਤਿੰਨ ਦਿਨ ਰਹਿ ਗਏ, ਹੁਣ ਤੇ ਸਾਰਿਆਂ ਨੂੰ ਪਤਾ।
ਨਹੀਂ, ਇਹ ਗੱਲ ਪਰ ਚਲੋ ਨਹੀਂ, ਕੋਈ ਪੱਕਾ ਨਹੀਂ ਪਤਾ ਜੀ।
ਆ
ਜ਼ੋਰ ਪੂਰਾ ਲੱਗਣਾ।
ਜ਼ੋਰ ਸਾਰਿਆਂ ਦਾ ਪੂਰਾ ਯਾਰ, ਕਿਹਦੇ ਵੱਲੋਂ ਕਹੀਏ ਤੇ ਕਿਹਦੇ ਵੱਲੋਂ ਨਾ ਕਹੀਏ।
ਸਭ ਪਾਰਟੀਆਂ ਦਾ ਜ਼ੋਰ ਲੱਗਣ।
ਤੇ ਵੀਹ ਤਰੀਕ ਨੂੰ ਵੋਟਾਂ ਪੈਣ ਲੱਗੀਆਂ ਤੇ ਹਲਕਾ ਡੇਰਾ ਬਾਬਾ ਨਾਨਕ ਚੋਂ ਅਹ, ਕਿਹੜਾ ਬਾਜੀ ਮਾਰੇਗਾ?
ਬਾਜੀ ਰੰਧਾਵਾ ਸਾਹਿਬ ਮਾਰਨ, sukhjinder_singh_randhawa ਬਣੇਗਾ ਜੀ।
ਕੀ ਕਿਹੜੇ ਕੰਮ ਕਰਾਏ ਆ ਕਿ ਉਹ ਫੇਰ ਬਣ ਗਏ?
ਕੰਮ ਤੇ ਨਾ ਜੀ ਵੇਖੋ, ਆਮ ਪਾਰਟੀ ਦੀ ਗੱਲ ਸੁਣ ਲਓ ਵੀ ਮਾੜਾ ਜਿਹਾ ਕਿਤੇ ਕੰਮ ਹੁੰਦਾ ਝੱਟ ਦਾਬੇ ਮਾਰਨ ਦਾ ਵੀ ਨੇ, ਤੇ ਕੰਮ ਤੇ ਡਿਪੈਂਡ ਗੱਲਾਂ ਉਹਨਾਂ ਤੇ ਕਰਦਾ ਨਾ।
ਤੁਹਾਡਾ ਕਿਹੜਾ ਪਿੰਡ ਆ?
ਮੇਰਾ ਜੀਵਨ ਨਗਰ ਪਿੰਡ ਆ ਜੀ।
ਅੱਛਾ, ਤੁਹਾਨੂੰ ਕੋਈ ਹੋਇਆ ਇਸ ਤਰ੍ਹਾਂ ਦਾ ਇਨਸੀਡੈਂਟ?
ਬਿਲਕੁਲ ਜੀ, ਆ ਮੇਰੇ ਪੰਜ ਤੋਂ ਛੇ ਦਿਨ ਪਹਿਲਾਂ ਮਸ਼ੀਨ ਨੂੰ ਅੱਗ ਲੱਗੀ ਆ ਤੇ ਮੈਂ ਐਸਡੀਓ ਸਾਹਿਬ ਕੋ ਗਿਆ ਵਾਂ ਤੇ ਕਹਿੰਦਾ ਮੈਂ ਜੀ ਉਹਨਾਂ ਦਾ ਸਾਲਾ ਸਾਹਿਬ ਆ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ।
ਇਹ ਜਿਹੜਾ ਐਸਡੀਓ ਆਂਦਾ?
ਐਸਡੀਓ ਸਾਹਿਬ ਆਂਦੇ ਨੇ।
ਅੱਛਾ।
ਤੇ ਉਹਦੇ ਵਿੱਚ ਅੱਗ ਲੱਗਣ ਦਾ ਨਾਲ ਰੰਧਾਵਾ ਸਾਹਿਬ ਕੀ ਕਰ ਦੇਣਗੇ ਜੀ?
ਉੱਥੇ ਰਿਸ਼ਤੇਦਾਰੀ ਨਿਕਲ ਆਈ।
ਉਹਨਾਂ ਦੀ ਰਿਸ਼ਤੇਦਾਰੀ ਨਿਕਲ ਆਈ ਸਾਲਾ ਸਾਹਿਬ ਜੀ।
ਤੁਹਾਡਾ ਕੰਮ ਵਿੱਚ ਰਹਿ ਗਿਆ?
ਕੰਮ ਸਾਡਾ ਵਿੱਚ ਰਹਿ ਗਿਆ ਜੀ, ਸਾਡਾ ਡੇਢ ਲੱਖ ਰੁਪਏ ਦਾ ਨੁਕਸਾਨ ਹੋਇਆ। ਤੇ ਜੇ ਇਸ ਤਰ੍ਹਾਂ ਦਾਬੇ ਮਾਰ ਮਾਰ ਕੇ ਹੁਣ ਤੋਂ ਹੀ ਕੰਮ ਲੈਣਗੇ ਤੇ ਕਿਸ ਤੋਂ ਬਣੇਗੀ ਸਰਕਾਰ ਜੀ?
ਕਿਹਦਾ ਜ਼ੋਰ ਆ?
ਵੋਟਾਂ ਦੋਵਾਂ ਦਾ ਹੀ ਹੋ ਰਿਹਾ ਜੀ।
ਜ਼ਿਆਦਾ ਕਿਹਦਾ?
ਰੰਧਾਵੇ ਦਾ ਵਾ।
ਕਿਹੜੇ ਰੰਧਾਵੇ ਦਾ?
ਸੁਖਵਿੰਦਰ ਦਾ।
ਹੈਂ?
ਸੁਖਵਿੰਦਰ ਦਾ।
ਜਿਨ੍ਹਾਂ ਦੇ ਪਤਨੀ ਖੜੇ ਆ?
ਆਹਾ।
ਅੱਛਾ, ਤੇ ਆਮ ਆਦਮੀ ਪਾਰਟੀ?
ਠੀਕ ਆ, ਉਹ ਵੀ ਆਪਣੇ ਤਾਂ ਉਹ ਵੀ ਠੀਕ ਨੇ।
ਇੱਥੋਂ ਡੇਰੇ ਤੋਂ ਜਿੱਤੇਗਾ ਕਿਹੜਾ?
ਵੇਖੋ, ਡੇਰੇ ਕਦੇ ਗਏ ਨਹੀਂ ਤੇ।
ਨਹੀਂ ਨਹੀਂ, ਇਲੈਕਸ਼ਨ ਕਿਹੜਾ ਜਿੱਤੂ?
ਵੇਖੋ, ਇਹ ਤੇ ਮਾਲਕ ਹੀ ਜਾਣੇ ਹੁਣ। ਆਹ
ਹਵਾ ਕਿਹਦੀ ਜ਼ਿਆਦਾ?
ਹਾਂਜੀ, ਹਵਾ ਉਹਨਾਂ ਦੀ ਸਰਕਾਰ ਆਮ ਵਾਲਿਆਂ ਦੇ, ਉਹਨਾਂ ਦੀ ਵੀ ਜਾਪਦੀ ਹਵਾ, ਤੇ ਰੰਧਾਵਾ ਸਾਹਿਬ ਵੀ ਪੁਰਾਣੇ ਬੰਦੇ ਨੇ।
ਹਵਾ ਜ਼ਿਆਦਾ ਕਿਹਦੀ ਆ? ਹੂੰ, ਜਿੱਤੇਗਾ ਕਿਹੜਾ?
ਹਾਂਜੀ, ਇਹਦਾ ਵੇਖੋ ਹੁਣ ਸਮਾਂ ਆਏਗਾ।
ਵੀਹ ਤਰੀਕ ਨੂੰ ਵੋਟਾਂ ਪੈਣੀਆਂ, ਕਿਹਦਾ ਮਾਹੌਲ ਲੱਗਣ ਡਿਆ?
ਮਾਹੌਲ ਤੇ ਵੇਖੋ ਜੀ ਕਾਂਗਰਸ ਦਾ ਹੀ ਆ।
ਕਿਉਂ ਕਾਂਗਰਸ ਦਾ?
ਕਾਂਗਰਸ ਦਾ ਇਸ ਕਰਕੇ ਆ ਜੀ, ਲੋਕਾਂ ਨੇ ਆ ਜਿਹੜਾ ਢਾਈ ਸਾਲ ਹੈ ਇਹਦੇ ਵਿੱਚ ਪਿਛਲਾ ਜਿਹੜਾ ਆ ਇਹਨਾਂ ਦਾ ਜਿਹੜੀ ਆਮ ਆਦਮੀ ਦੀ ਸਰਕਾਰ ਸੀ, ਇਹਦਾ ਪੂਰਾ ਉਹਨਾਂ ਨੇ ਵੇਖ ਲਿਆ ਵੀ ਕਿੱਦਾਂ ਦੇ ਇਹਨਾਂ ਦੇ ਕੰਮ ਆ, ਕਿੱਦਾਂ ਦਾ ਇਹਨਾਂ ਦਾ ਚਾਲ ਚੱਲਣ ਹੈ। ਕਿਉਂਕਿ ਇਹਦੇ ਵਿੱਚ ਕਾਰਨ ਇਹ ਆ ਵੀ ਨਸ਼ੇ ਦਾ ਬਹੁਤ ਜ਼ਿਆਦਾ ਮਤਲਬ ਵੱਧ ਗਿਆ, ਬਹੁਤ ਨਸ਼ਾ ਵੱਧ ਗਿਆ ਹਨਾ, ਗੁੰਡਾਗਰਦੀ ਬਹੁਤ ਵੱਧ ਗਈ ਆ।
ਪਹਿਲਾਂ ਵੀ ਸੀ ਨਾ।
ਵੇਖੋ ਜੀ, ਇਹ ਸਰਕਾਰ ਕਿਸ ਬੇਸ ਤੇ ਆਈ ਸੀ ਕਿ ਮਤਲਬ ਕੀ ਕਹਿ ਕੇ ਆਈ ਸੀ ਵੀ ਅਸੀਂ ਨਸ਼ੇ ਨੂੰ ਚਾਰ ਹਫ਼ਤੇ ਦੇ ਵਿੱਚ ਖਤਮ ਕਰਾਂਗੇ, ਇਹਦੇ ਵਿੱਚ ਮਤਲਬ ਭ੍ਰਿਸ਼ਟਾਚਾਰ ਬੰਦ ਹੋਏਗਾ ਹਨਾ। ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਉੱਤੇ ਇੱਕ ਪਰਸੈਂਟ ਵੀ ਮਤਲਬ ਅਸਰ ਨਹੀਂ ਹੋਇਆ। ਮਤਲਬ ਕੋਈ ਜਿਸ ਤਰ੍ਹਾਂ ਇਹ ਆਏ ਸੀ ਵੀ ਰੰਗਲਾ ਪੰਜਾਬ ਬਣਾਉਣ ਵਾਸਤੇ, ਇਹ ਰੰਗਲਾ ਪੰਜਾਬ ਨਹੀਂ, ਇਹ ਭਾਜੀ ਗੰਦਲਾ ਪੰਜਾਬ ਬਣ ਗਿਆ ਜੀ। ਹੁਣ ਮਤਲਬ ਲੋਕਾਂ ਨੂੰ ਕੱਲਿਆਂ ਨੂੰ ਰੋਡ ਤੇ ਚੱਲਣ ਤੇ ਵੀ ਡਰ ਲੱਗਦਾ।
ਹੁਣ ਡੇਰਾ ਬਾਬਾ ਨਾਨਕ ਦੀ ਜਿਹੜੀਆਂ ਵੋਟਾਂ ਵੀਹ ਨੂੰ ਪੈਣੀਆਂ, ਇੱਥੇ ਕਿਹਦਾ ਮਾਹੌਲ ਹੈ?
ਇੱਥੇ ਸਰ ਆਪਣਾ ਕਾਂਗਰਸ ਦਾ ਜੀ।
ਕਾਂਗਰਸ ਦਾ ਕਿਉਂ?
ਕਾਂਗਰਸ ਦਾ ਸਰ, ਕਿਉਂਕਿ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਆ, ਜੋ ਕਹਿੰਦੇ ਨੇ ਉਹ ਕਰਦੇ ਨੇ, ਕਿਉਂਕਿ ਇਹ ਸਰਕਾਰ ਜੋ ਕਹਿ ਕੇ ਆਈ ਉੱਤੇ ਇੱਕ ਪਰਸੈਂਟ ਵੀ ਅਮਲ ਨਹੀਂ ਕੀਤਾ ਇਹਨਾਂ ਨੇ।
ਜੀ ਇਸ ਨੌਜਵਾਨ, ਕਿਹੜਾ ਪਿੰਡ ਜੀ?
ਆਪਣਾ ਰਣਸੀਂਹ ਕੇ ਤੱਲਾ ਜੀ।
ਜੀ ਆਪਾਂ ਇਸ ਵੇਲੇ ਮੌਜੂਦ ਹਾਂ ਹਲਕਾ ਡੇਰਾ ਬਾਬਾ ਨਾਨਕ ਦੇ ਸ਼ਿਕਾਰ ਅੱਡੇ ਉੱਪਰ, ਜਿੱਥੇ ਕਿ ਨੌਜਵਾਨ ਨੇ, ਇਹਨਾਂ ਦਾ ਕਹਿਣਾ ਹੈ ਕਿ ਜੋ ਆਮ ਆਦਮੀ ਪਾਰਟੀ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ। ਜੋ ਜਿਸ ਵਾਅਦਿਆਂ ਨਾਲ ਇਹ ਸਰਕਾਰ ਲੈ ਕੇ ਆਈ ਸੀ ਢਾਈਆਂ ਸਾਲਾਂ 'ਚ, ਜਿਹੜਾ ਮੇਨ ਮੁੱਦਾ ਨਸ਼ੇ ਦਾ ਸੀ, ਨਸ਼ਾ ਜਿਹੜਾ ਵਾ ਉਹ ਉਸੇ ਉਸੇ ਤਰ੍ਹਾਂ ਹੀ ਕਾਇਮ ਹੈ ਤੇ ਸਰਕਾਰ ਫੇਲ ਹੋਈ, ਇਸ ਕਰਕੇ ਉਹ ਡੇਰਾ ਬਾਬਾ ਨਾਨਕ ਦੀ ਜਿਹੜੀ ਜਿਮਨੀ ਚੋਣ ਆ ਇਸ ਵੇਲੇ ਉਹਨਾਂ ਦੀ ਸਪੋਰਟ ਜਿਹੜੀ ਕਾਂਗਰਸ ਵਾਲਿਆਂ।
ਬਿਲਕੁਲ ਜੀ,
ਧੰਨਵਾਦ। ਇਹਨੇ ਰੰਧਾਵੇ ਨੇ ਵੀ ਕੰਮ ਕਰਾਏ ਕੋਈ?
ਹਾਂਜੀ ਜੀ, ਵਧੀਆ ਕੰਮ ਕਰਾਉਂਦੇ ਨੇ। ਕਹਿਣ ਦਾ ਮਤਲਬ ਵੀ ਜੋ ਜਿੰਨਾ ਕਿ ਕਹਿੰਦੇ ਨੇ ਉਹਨਾਂ ਕੁ ਕਰਦੇ ਹੈਗੇ ਨੇ, ਹਨਾ। ਇਹਦਾ ਇਹ ਆ ਵੀ ਜੋ ਕਿਹਾ ਉੱਤੇ ਇੱਕ ਪਰਸੈਂਟ ਵੀ ਅਸਰ ਨਹੀਂ ਹੋਇਆ ਜੀ।
ਕਿੱਧਰ ਜਾਣਾ?
ਆਪਣਾ ਆਮ ਆਦਮੀ ਪਾਰਟੀ।
ਵੋਟਾਂ ਦਾ ਕਿਤਨਾ ਚੱਲਣ ਡਿਆ ਡੇ?
ਵੋਟਾਂ ਭਾਈ ਠੀਕ ਠਾਕ, ਜ਼ੋਰ ਸ਼ੋਰ ਜੇ।
ਇਹ ਕਿਹਦਾ ਜ਼ੋਰ ਆ?
ਇਹ ਸਾਰੀਆਂ ਪਾਰਟੀਆਂ ਜ਼ੋਰ ਆ ਮਹਾਰਾਜ ਇੱਥੇ ਤੇ।
ਜਿੱਤੇ ਨੂੰ ਜਿੱਤਣਾ ਤੇ ਇੱਕ ਨਹੀਂ ਆ।
ਜਿੱਤਣਾ ਤੇ ਮਹਾਰਾਜ ਇੱਕ ਨਹੀਂ ਆ।
ਮਾਹੌਲ ਕਿਸ ਤਰ੍ਹਾਂ ਦਾ? ਮਾਹੌਲ ਕਿਸ ਤਰ੍ਹਾਂ ਦਾ?
ਠੀਕ ਠਾਕ ਹੈ ਜੀ, ਦੁਕਾਨਦਾਰ ਬੰਦੇ ਆ।
ਹਾਂ, ਕਹਿਣਾ ਨਹੀਂ ਕੁਛ ਚਾਹੁੰਦੇ।
ਪਰ ਸਾਰੇ ਪਾਸੇ ਨਹੀਂ ਜੀ, ਨਹੀਂ ਕਹਿਣਾ ਨਹੀਂ।
ਤੇ ਕਿਹਦਾ ਜ਼ੋਰ ਆ?
ਸਾਰਿਆਂ ਦਾ ਜ਼ੋਰ ਹੈ ਜੀ, ਤੁਹਾਨੂੰ ਦੱਸ ਰਹੇ ਬਾਰ-ਬਾਰ।
ਨਹੀਂ, ਇਹ ਨਹੀਂ ਇਹ ਨਹੀਂ ਦੱਸਣਾ ਚਾਹੁੰਦੇ ਵੀ ਕਿਹੜਾ ਜਿੱਤੇਗਾ।
ਨਹੀਂ ਸਰ, ਇਹ ਨਹੀਂ ਦੱਸ ਸਕਦੇ।
ਬਾਬਾ ਜੀ ਕਿੱਦਾਂ?
ਠੀਕ ਹੈ, ਠੀਕ ਹੈ।
ਕਿਹੜਾ ਕਿਹੜਾ ਪਿੰਡ ਜੇ?
ਪਿੰਡ ਸ਼ਿਕਾਰ।
ਸ਼ਿਕਾਰ। ਤੇ ਇੱਥੇ ਹੁਣ ਵੀਹ ਤਰੀਕ ਨੂੰ ਵੋਟਾਂ ਪੈਣ ਲੱਗੀਆਂ, ਕਾਂਗਰਸ ਵੀ ਆਪਣਾ ਸੁਖਜਿੰਦਰ ਦੀ ਵਾਈਫ ਖੜੇ ਨੇ, ਗੁਰਦੀਪ ਰੰਧਾਵਾ, ਰਵੀ ਕਰਨ, ਕਿਹਦਾ ਮਾਹੌਲ ਲੱਗਣ ਡਿਆ?
ਪਤਾ ਨਹੀਂ ਜੀ, ਐਵੇਂ ਤੁਹਾਨੂੰ ਆਖੀ ਹੈ ਜੀ।
ਹਵਾ ਕਿਹਦੀ?
ਹਵਾ ਤੇ ਇਹਦੀ ਜ਼ਿਆਦਾ ਹੈ।
ਕਿਹਦੀ?
ਰੰਧਾਵੇ ਦੀ।
ਕਿਹੜੇ ਰੰਧਾਵੇ ਦੀ?
ਆ ਜਿਹੜਾ ਆ ਸੁਖੀ।
ਮਾਹੌਲ ਇੱਥੇ ਰੰਧਾਵਾ ਸਾਹਿਬ ਦਾ ਹੀ ਹੈ।
ਸੁਖਜਿੰਦਰ ਰੰਧਾਵਾ ਦਾ ਕਿ ਗੁਰਦੀਪ ਦਾ?
ਨਾ ਨਾ, ਸੁਖਵਿੰਦਰ ਰੰਧਾਵਾ ਦਾ।
ਸੁਖਜਿੰਦਰ ਦਾ?
ਹਾਂ, ਸੁੱਖੀ ਦਾ।
ਹਾਂਜੀ ਭਾਜੀ, ਕਿਹਦਾ ਮਾਹੌਲ ਆ?
ਵੇਖੋ ਜੀ, ਮਾਹੌਲ ਚੱਲ ਨਹੀਂ ਰਿਹਾ, ਤਾਂ ਲੱਗ ਹੀ ਜਾਣਾ।
ਨਹੀਂ, ਜ਼ੋਰ ਕਿਹਦਾ ਚੱਲਣ ਡਿਆ?
ਜੋਰ ਆਟਾ ਤੇ ਧਰੋ ਹੀ ਚੱਲ ਰਿਹਾ ਰੰਧਾਵੇ ਦਾ।
ਇਹ ਧਾਰੋ ਵਾਲੀ?
ਧਾਰੋ।
ਸੁਖਜਿੰਦਰ ਰੰਧਾਵੇ ਦੀ। ਤੇ ਝਾੜੂ ਦਾ ਕਿਉਂ ਨਹੀਂ?
ਨਹੀਂ, ਉਹ ਕੋਈ ਪੁਰਾਣਾ ਬੰਦੇ ਜੇ।
ਹਾਂ ਜੀ,
ਥੋੜੇ ਪੁਰਾਣੇ ਹੈਗੇ ਬੰਦੇ ਹੈਗੇ ਥੋੜੇ।
ਅੱਛਾ।
ਹਾਂਜੀ, ਇਹ ਕਰਕੇ ਇਹਨਾਂ ਜ਼ੋਰ ਜ਼ਿਆਦਾ ਆ ਟਾਈਮ ਤੇ।
ਹੁਣ ਜਿਨ੍ਹਾਂ ਦੇ ਵਾਈਫ ਖੜੇ ਆ?
ਹਾਂਜੀ ਹਾਂਜੀ।
ਇੱਥੇ ਸ਼ਿਕਾਰ ਕਿਹਦਾ ਜ਼ੋਰ ਆ?
ਕਾਰ ਧਾਰੋ ਦਾ ਰੰਧਾਵੇ ਦਾ।
ਦੋਵਾਂ ਪਾਸੇ ਮਾਹੌਲ ਠੀਕ ਆ।
ਕਿਤਨਾ ਮਾਹੌਲ ਆ? ਕਿਹੜਾ ਪਿੰਡ ਆਪਣਾ?
ਧਾਰੋ ਵਾਲੀ।
ਧਾਰੋ ਵਾਲੀ। ਤੇ ਕਿਹੜਾ ਜਿੱਤੇਗਾ?
ਹੁਣ ਕਿਸਮਤ ਹੀ ਆ ਉਦੋਂ ਵੀ, ਕਿਸਮਤ ਹੀ ਆ, ਮੈਂ ਪਹਿਲਾਂ ਕਿੱਦਾਂ ਕਹਦਾ।
ਅੱਛਾ, ਇੱਥੇ ਮਾਹੌਲ ਕਿਹਦਾ ਡੇਰਾ ਬਾਬਾ ਨਾਨਕ?
ਆਏ ਖੁਦ ਕਾਂਗਰਸੀ ਆ, ਸਾਨੂੰ ਨਹੀਂ ਪਤਾ ਕਾਂਗਰਸ ਜਿੱਤਣੇ ਆ ਜਾਂ ਆਮ ਪਾਰਟੀ ਜਿੱਤਣਾ ਵਾ।
ਹਾਏ ਕਿਤੇ ਮਗਰ ਵੋਟਾਂ ਚਾਰ ਆ, ਉਹਨੇ ਜਿੱਤਣਾ ਹੀ ਜਿੱਤਣਾ ਵਾ।
ਕੌਣ ਜਿੱਤ, ਕਿਹਦੇ ਮਗਰ ਨੇ ਇਸ ਵੇਲੇ?
ਇਹ ਹਲੇ ਸੁੱਖੀ ਰੰਧਾਵੇ ਮਗਰ ਨੇ।
ਅੱਜ ਵੀਹ ਨੂੰ ਵੋਟਾਂ ਪੈਣੀਆਂ, ਕਿਹਦਾ ਮਾਹੌਲ ਆ?
ਮਾਹੌਲ ਦੋਵਾਂ ਦਾ ਹੀ ਹੈ ਚੱਲਣ ਡਿਆ ਜੀ। ਵੇਖੋ ਵੇਖੋ ਹੁਣ ਇਹਦੇ ਵੋਟਾਂ ਪੈਣਗੇ, ਬਾਅਦ ਚ ਪਤਾ ਲੱਗੂ ਜਦੋਂ ਨਤੀਜੇ ਨਿਕਲਣਗੇ।
ਜਿੱਤੇਗਾ ਕਿਹੜਾ, ਜਿੱਤੇਗਾ? ਹਵਾ ਕਿਹਦੀ ਜ਼ਿਆਦਾ ਵਾ?
ਹਵਾ ਸੁਖਜਿੰਦਰ ਦੀ ਜ਼ਿਆਦਾ ਦੱਸਦੇ ਜਾਂਦੇ।
ਕਿਹਦਾ ਮਾਹੌਲ ਕਿਹਦਾ ਲੱਗਣ ਡਿਆ ਇੱਥੇ?
ਆਮ ਪਾਰਟੀ ਦਾ ਲੱਗਦਾ ਜੀ।
ਹਾਂ, ਠੀਕ ਹੈ। ਵੋਟਾਂ ਦੀ ਵੋਟਾਂ ਦੀ ਕਿਹਦਾ ਜ਼ੋਰ ਆ?
ਰੰਧਾਵਾ ਸਾਹਿਬ ਦਾ।
ਕਿਹੜੇ ਰੰਧਾਵਾ ਦਾ?
ਸੁਖਜਿੰਦਰ ਸਿੰਘ ਰੰਧਾਵਾ।
ਹਾਂਜੀ, ਕਿਹਦਾ ਜ਼ੋਰ ਆ?
ਸੁਖਜਿੰਦਰ ਸਿੰਘ ਰੰਧਾਵੇ ਦਾ ਜ਼ੋਰ ਹੈ।
ਕਿਉਂ, ਕੀ ਕਿਹੜੇ ਕੰਮ ਕੀਤੇ
ਇਹਨਾਂ ਨੇ? ਬਹੁਤ ਚੰਗੇ ਕੰਮ ਕੀਤੇ ਆ ਜੀ।
ਕਿੰਨਾ?
ਰੰਧਾਵਾ ਸਾਹਿਬ ਨੇ।
ਅੱਛਾ, ਤੇ ਤੇ ਝਾੜੂ ਵਾਲੇ?
ਉਹ ਵੀ ਠੀਕ ਠੀਕ ਹੀ ਆਪਣੀ ਜਗ੍ਹਾ।
ਤੇ ਜਿੱਤੂਗਾ ਕਿਹੜਾ?
ਸੌ ਪਰਸੈਂਟ ਰੰਧਾਵਾ ਸਾਹਿਬ ਦੇ ਚਾਂਸ ਆ, ਅੱਗੇ ਪਰਮਾਤਮਾ ਜੋ ਕਰੇ।
ਲੱਗਣ ਡਿਆ ਡੇ?
ਮਾਹੌਲ ਵਧੀਆ ਲੱਗਣ ਡਿਆ ਸਰ।
ਕਿਹੜੀ ਪਾਰਟੀ ਦਾ?
ਪਾਰਟੀ ਤੇ ਦੋਵਾਂ ਦਾ ਹੀ ਬੜਾ ਜ਼ੋਰ ਆ, ਪਰ ਇਹ ਹੈ ਕਿ ਪੰਜਾਬ 'ਚ ਕੋਈ ਕੰਮ ਨਹੀਂ ਹੋਏ ਚੰਗੇ ਜਦੋਂ ਦੀ ਸਰਕਾਰ ਬਣੀ ਹੈ। ਮੇਰੇ ਦੋ ਸਾਲ ਹੋ ਗਏ ਮਕਾਨ ਡਿੱਗਿਆਂ ਨੂੰ।
ਕਿਹੜਾ ਪਿੰਡ?
ਪਿੰਡ ਸ਼ਿਕਾਰ ਜੋ।
ਅੱਛਾ, ਤੇ ਉਹ ਤੁਸੀਂ ਤੁਸੀਂ ਪਹੁੰਚ ਕੀਤੀ ਕਿਤੇ ਸਰਕਾਰੀ ਦਰਬਾਰੇ?
ਸਰ, ਡੀਸੀ ਦਫ਼ਤਰ ਗਏ, ਐਸਡੀਐਮ ਕੋ ਗਏ, ਪਰ ਉਹਨਾਂ ਨੇ ਕਿਹਾ ਕਿ ਉਹ ਫਾਈਲ ਹੀ ਨਹੀਂ ਮਿਲਦੀ ਪਈ। ਦੁਨੀਆ ਨੂੰ ਪੈਸੇ ਮਿਲ ਗਏ, ਪਰ ਇਹ ਹੈ ਕਿ ਸਾਨੂੰ ਨਹੀਂ ਕੁਝ ਮਿਲਿਆ। ਪਿੰਡ ਮੇਰਾ ਸ਼ਿਕਾਰ ਆ, ਦੋ ਸਾਲ ਹੋ ਗਏ ਮਕਾਨ ਡਿੱਗਿਆਂ ਨੂੰ, ਪਰ ਕੋਈ ਮਦਦ ਨਹੀਂ ਹੋਈ।
ਆਮ ਆਦਮੀ ਪਾਰਟੀ ਦੇ ਕਿਸੇ ਆਗੂ ਕੋ ਜਾਂ ਕਿਸੇ ਸਰਕਾਰੀ ਦਰਬਾਰੇ?
ਅਸੀਂ ਡੀਸੀ ਦਫ਼ਤਰ ਗਏ, ਐਸਡੀਐਮ ਕੋ ਗਏ ਆ, ਗਰਦੌਰ ਕੋ, ਪਟਵਾਰੀ ਕੋ, ਇਨਕੁਆਇਰੀ ਵੀ ਕਰਵਾਈ ਆ, ਪਰ ਕੁਝ ਨਹੀਂ ਮਿਲਿਆ।
ਹੁਣ ਆਹ ਵੋਟਾਂ 'ਚ ਕਿਹੜਾ ਜਿੱਤੇਗਾ?
ਦੇਖੋ ਸਾਰੇ, ਜਿਹੜਾ ਕੋਈ ਕੰਮ ਕਰੇਗਾ ਉਹ ਤੇ ਜਿੱਤੇਗਾ ਹੀ। ਉਦੋਂ
ਕੌਣ ਪਿਛਲੇ ਢਾਈ ਸਾਲਾਂ ਦੇ ਕੰਮ ਨੂੰ ਤੇ ਪਿਛਲੇ ਉਤੋਂ ਕਾਂਗਰਸ ਦੇ ਪੰਜ ਸਾਲ ਦੇ ਜਿਹੜੇ ਕੰਮ ਆ, ਇਹਨਾਂ ਨੂੰ ਤੁਸੀਂ ਦੋਨਾਂ ਚੋਂ ਕਿਹਨੂੰ ਪਹਿਲ ਦਿੰਦੇ?
ਸਰ ਵੇਖੋ, ਪਹਿਲ ਵਾਲੀ ਜੇ ਗੱਲ ਆ ਤੇ ਉਹਦੇ ਕਾਂਗਰਸ ਸਰਕਾਰ ਚਲੋ ਕੰਮ ਕਰਦੀ ਹੈ ਤੇ ਵਧੀਆ ਆ ਲੱਗਦਾ ਨੂੰ ਇਹ ਸਰਕਾਰ ਅੱਗੋਂ ਫੇਰ ਆਏ।
ਠੀਕ।